ਵੀਰ ਜੀ, ਮੈਨੂੰ ਮਾਰ ਹੀ ਦਿਓ ਤਾਂ ਕੁਛ ਦੇ ਕੇ ਹੈ।
ਐ ਨਾ ਕਿਹਾ ਕਰ ਮਾਂ, ਐ ਨਾ ਕਿਹਾ ਕਰ ਮਾਂ, ਐ ਕਹਿ ਕੇ ਤੂੰ ਮੇਰੇ, ਐ ਕਹਿ ਕੇ ਮਾਂ ਤੂੰ
ਨਹੀਂ, ਮੈਨੂੰ ਮਾਰ ਦੇ। ਮੈਂ ਨਾ ਇੱਕ ਵਾਰੀ ਮਰਨਾ ਚਾਹੁੰਦੀ, ਜਦ ਮੇਰੀ ਧੀ ਮਰ ਗਈ ਤੇ ਮੈਂ ਮਰਨਾ ਚਾਹੁੰਦੀ ਹਾਂ।
ਦਿਲ ਰਹਿਣ ਦਿੰਦੀ ਆ ਮਾਂ। ਅੱਖਾਂ 'ਚ ਹੰਝੂ ਨਾ ਲਿਆ ਕਰ ਇੰਨੇ ਜਾ।
ਕੀ ਕਰਾਂ, ਕਾਲਜਾ ਹੀ ਏਦਾਂ ਦਾ ਹੋ ਗਿਆ ਆ।
ਮਾਂ ਨਾ।
ਚੁੱਪ ਨਹੀਂ ਹੁੰਦਾ।
ਪਰ ਜਿੱਦਣ ਅਚਾਨਕ ਉਹ ਭੈਣ ਤੁਰ ਗਈ ਨਾ, ਉਸ ਦਿਨ ਵੀ ਮਾਂ ਤੋਂ ਮੈਂ ਲੁਕਦਾ ਫਿਰਦਾ ਸੀ। ਉਸ ਦਿਨ ਵੀ ਮਾਂ ਦੇ ਮੈਂ ਸਵਾਲਾਂ ਦੇ ਜਵਾਬ ਨਹੀਂ ਸੀ ਦੇ ਪਾ ਰਿਹਾ। ਜਦੋਂ ਇਹ ਮੈਨੂੰ ਪੁੱਛਦੀ ਸੀ ਨਾ, ਮੈਨੂੰ ਇਹ ਕਹਿੰਦੀ ਸੀ ਮੇਰੀ ਧੀ ਕਿੱਥੇ ਆ। ਜ਼ਿੰਦਗੀ 'ਚ ਕੋਈ ਛੋਟੀ ਜਿਹੀ ਸਮੱਸਿਆ ਹੁੰਦੀ ਆ, ਅਸੀਂ ਰੋਣ ਲੱਗ ਜਾਂਦੇ ਹਾਂ ਭਰਾਵੋ, ਰੱਬ ਨੂੰ ਵੀ ਦੋਸ਼ੀ ਠਹਿਰਾ ਦਿੰਦੇ ਹਾਂ, ਪਰ ਇਹਨਾਂ ਮਾਵਾਂ ਦੇ ਦੁੱਖ ਦੇਖੋ। ਵਿਆਹੀ ਨੂੰ ਕੁਝ ਸਾਲ ਹੀ ਹੋਏ ਸੀ ਹਜੇ, ਭੋਰਾ ਛੋਟੀ ਜਿਹੀ ਬੱਚੀ ਸੀ ਗੋਦੀ, ਸਿਰ ਦਾ ਸਾਈਂ ਤੁਰ ਗਿਆ। ਮਿਲ ਕੇ ਜਾਓ ਆ ਕੇ, ਤੁਹਾਡੀ ਭੈਣ ਆ, ਦੇਖੋ ਤੁਸੀਂ ਨਾਲ ਦੇ ਜੰਮੇ ਹੋ ਇਹਦੇ, ਆ ਕੇ ਜਾਓ ਮਾਤਾ ਬਲਵਿੰਦਰ ਕੌਰ ਨੂੰ।
ਮੈਨੂੰ ਲੈ ਜਾਓ। ਮੈਂ ਅਸੀਂ ਨਿੱਕੇ ਨਿੱਕੇ ਪਾਲੇ ਆ, ਨਿੱਕੇ ਨਿੱਕੇ ਪਾਲੇ ਘਾਹ ਖੋਦ ਖੋਦ ਕੇ।
ਤੁਸੀਂ ਪੰਜ ਪੜ੍ਹੇ, ਆਪਦੀ ਧੀ ਨੂੰ ਤੁਸੀਂ ਡਬਲ MA ਕਰਾਈ ਹੈ
ਹਾਂ, ਘਾਹ ਖੋਦ ਖੋਦ ਕੇ ਕਰਾਈ ਮੈਂ। ਮੈਂ ਇੰਨੀ ਮਿਹਨਤ ਕੀਤੀ, ਮੇਰੇ ਪੱਲੇ ਕੱਖ ਨਹੀਂ ਪਿਆ।
ਨਾ। ਮਾਂ ਨਾ ਕਿਹਾ, ਇਹ ਕਰਮਾਂ ਦੇ ਸੌਦੇ ਆ ਮਾਂ, ਕਰਮਾਂ ਦੇ ਸੌਦੇ। ਤੇਰਾ ਪੁੱਤ ਆ, ਦਿਲ ਤੇ ਹੱਥ ਰੱਖ ਮੇਰੇ, ਦੇਖ ਧੜਕਦਾ ਨਾ, ਇਹ ਮੇਰੀ ਮਾਂ ਲਈ ਵੀ ਧੜਕਦਾ, ਮੇਰੀ ਮਾਂ ਵਾ
ਹਾਂਜੀ। ਅੱਛਾ ਜੀ।
ਤੂੰ, ਮੇਰੀ ਮਾਂ ਵਾ, ਬਸ ਰੋਣਾ ਨਹੀਂ। ਦੇਖ ਡਾਕਟਰ ਨੇ ਕਿਹਾ ਜਮਾਂ ਹੀ ਅੰਨੀ ਹੋ ਜਾਏਗੀ ਅੱਖਾਂ ਤੋਂ ਮਾਂ, ਇੰਨਾ ਰੋਨੀ ਆ ਜਮਾਂ ਹੀ ਅੰਨੀ ਹੋ ਜਾਏ।
ਠੀਕ। ਦੀ ਦੀਦਾ ਹੁਣ ਮਿਲੇਗਾ। ਹੁਣ ਮੈਂ ਮਾੜਾ ਮਾੜਾ ਝੋਲਾ ਝੋਲਾ ਦੀਦਾ।
ਹਾਂ ਫਿਰ ਮਾਂ ਉਹ ਵੀ ਹਟ ਜੂਗਾ ਦੇਖਣੋਂ, ਕਾਹ ਤੋਂ ਨਾ ਰੋਇਆ ਨਾ ਕਰ, ਬਸ ਰੋਇਆ ਨਾ ਕਰ, ਨੱਸਣਾ ਨਹੀਂ ਗਾ, ਨਾ ਹੱਸ ਕੋਈ ਨਾ, ਪਰ ਰੋ ਨਾ ਥੋੜਾ, ਪਰ ਭਾਣਾ ਮੰਨ ਲਾ, ਬਾਬੇ ਦਾ ਨਾਂ ਲਿਆ ਕਰ, ਗੁਰੂ ਘਰ ਜਾਇਆ ਕਰ, ਗੁਰਦੁਆਰਾ ਸਾਹਿਬ ਜਾ ਕੇ ਬੈਠਿਆ ਕਰ, ਬਾਣੀ ਸੁਣਿਆ ਕਰ, ਜੇ ਨਹੀਂ ਪੜ੍ਹ ਹੁੰਦੀ ਸੁਣ ਲਿਆ ਕਰ, ਗੁਟਕਾ ਸਾਹਿਬ ਲੈ ਲੈ, ਤੂੰ ਤਾਂ ਇੰਨਾ ਪਾਠ ਕਰਦੀ ਸੁਖਮਨੀ ਸਾਹਿਬ ਦਾ, ਸਵੇਰੇ ਪਾਠ ਕਰਿਆ ਕਰ ਜਾ ਕੇ।
ਫੇਰ ਕੀ ਕਰਾਂ? ਹੱਸਾਂ ਕਿੱਦਾਂ? ਅੱਛਾ। ਮੈਨੂੰ ਦਿਸਦਾ ਨਹੀਂ ਹੈ ਨਾ।
ਚੱਲ ਮੂੰਹ ਜ਼ਬਾਨੀ ਜਿੰਨਾ ਕੁ ਆਉਂਦਾ ਉਹ ਕਰਿਆ ਕਰ। ਚੱਲ ਪਤਾ ਕੀ ਚੱਕਰ ਆ, ਡਾਕਟਰਾਂ ਨੇ ਅੱਖਾਂ ਵੀ ਦਿਖਾਈਆਂ ਸੀ ਤੇਰੀਆਂ, ਡਾਕਟਰ ਕਹਿੰਦੇ ਵੀ ਰੋਵੇ ਨਾ ਬਸ, ਵੀ ਰੋਣਾ ਬੰਦ ਕਰ।
ਮੈਨੂੰ
ਹੁਣ ਤੂੰ ਰੋਣੋਂ ਹਟਦੀ ਨਹੀਂ ਮਾਂ, ਦਿਨ ਰਾਤ ਰੋਈ ਜਾਂਦੀ ਹੈ ਫਿਰ ਮਾਂ।
ਮੇਰੀ ਕੁੜੀ ਠੀਕ ਹੋ ਜੂਗੀ, ਉਹਦੀਆਂ ਅੱਖਾਂ ਆ ਜਾਣਗੀਆਂ।
ਹੋ ਜੂਗੀ ਮਾਂ, ਹੋ ਜੂਗੀ। ਆ
ਉਹਦੀਆਂ ਤਾਂ ਅੱਖਾਂ ਵਿੱਚੇ ਹੀ ਧੁੱਸ ਗਈਆਂ ਆ।
ਹਰਜੀਤ ਕਿੱਥੇ ਆ ਮਾਂ, ਤੈਨੂੰ ਪਤਾ ਨਾ?
ਨਹੀਂ, ਮੈਂ ਹਸਪਤਾਲ ਆ।
ਨਹੀਂ, ਤੂੰ ਆਪਾਂ ਪਹਿਲਾਂ ਹੁਣ ਤੂੰ ਕੀ ਕਹਿ ਕੇ ਹਟੀ ਆ, ਉਹ ਪੂਰੀ ਹੋ ਗਈ ਸੀਗੀ।
ਦੇਖਿਆ।
ਆਪਾਂ ਪਿੰਡ ਜਾ ਕੇ ਸੰਸਕਾਰ ਕਰਕੇ ਨਹੀਂ ਆਏ ਸੀ ਜਾ ਕੇ ਉਦੋਂ। ਇਹ ਕੁੜੀ ਹੋਰ ਆ ਇੱਥੇ ਤੈਨੂੰ ਆਈ ਨੂੰ ਮਿਲੀ ਆ। ਆਪਣੀ ਹਰਜੀਤ ਨਾਲ ਤਾਂ ਆਪਾਂ ਸੰਸਕਾਰ ਕਰਿਆ ਪਿੰਡ ਕਰਿਆ ਨਹੀਂ, ਤੂੰ ਵੀ ਨਾਲ ਹੀ ਸੀਗੀ।
ਉੱਥੇ ਕੀਤਾ ਸੀਗਾ।
ਹਾਂ, ਫਿਰ ਇਹ ਕੁੜੀ ਹੋਰ ਆ, ਇਹ ਵਿਚਾਰੀ ਆਪਾਂ ਨੂੰ ਮਿਲੀ ਸੀ ਮਾਂ ਸੜਕ ਤੋਂ, ਇਹ ਅੱਖਾਂ ਤੋਂ ਅੰਨੀ ਸੀ ਪਹਿਲਾਂ ਹੀ ਵਿਚਾਰੀ।
ਅੱਛਾ।
ਹਾਂ, ਇਹ ਤਾਂ ਬਾਹਲੀ ਮਾੜੀ ਹਾਲਤ ਸੀ। ਚੱਲ ਤੂੰ ਉਹਨੂੰ ਧੀ ਬਣਾ ਲਿਆ, ਵਧੀਆ, ਉਹਨੂੰ ਸਹਾਰਾ ਮਿਲ ਗਿਆ ਵਿਚਾਰੀ ਨੂੰ।
ਮੈਂ ਤਾਂ ਉਹਦੇ ਤੇ ਐਡੇ ਐਡੇ ਡੇਲੇ ਸੀਗੇ, ਉਹ ਕਿੱਥੇ ਗਏ?
ਹਾਂ, ਉਹ ਤਾਂ ਹਰਜੀਤ ਤਾਂ ਤੇਰੀ ਦੀਆਂ ਅੱਖਾਂ ਇੰਨੀਆਂ ਮੋਟੀਆਂ ਮੋਟੀਆਂ ਸੀਗੀਆਂ ਅੱਖਾਂ।
ਬਹੁਤ ਮੋਟੀਆਂ ਸੀ।
ਹਰਜੀਤ ਤਾਂ ਇੰਨੀ ਸਿਆਣੀ ਸੀ, ਇੰਨਾ ਪੜ੍ਹਾਉਂਦੀ ਸੀ ਬੱਚਿਆਂ ਨੂੰ, ਇੰਨੀ ਚੰਗੀ ਸੀ।
ਹੁਣ ਨਹੀਂ ਹੋ ਸਕਦਾ।
ਪਰ ਮਾਂ ਉਹਨੂੰ ਬਾਬਾ ਜੀ ਨੇ ਆਪਦੇ ਕੋਲੇ ਬੁਲਾ ਲਿਆ। ਉੱਥੇ ਬਾਬਾ ਜੀ ਨੂੰ ਲੋੜ ਸੀ ਸ਼ਾਇਦ ਉਹਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਧਿਆਨ ਰੱਖਿਓ ਮੇਰੀ ਕੁੜੀ ਦਾ।
ਇਹਨਾਂ ਮਾਵਾਂ ਨੂੰ ਕਿਹੜੇ ਸ਼ਬਦਾਂ ਨਾਲ ਹੌਸਲਾ ਦੇਈਏ, ਸੱਚੀ ਸ਼ਬਦ ਮੁੱਕ ਜਾਂਦੇ ਆ। ਜਦੋਂ ਮੈਂ ਇੱਧਰਲੇ ਪਾਸੇ ਆਉਣਾ ਨਾ, ਬੀਬੀਆਂ ਵਾਲੇ ਪਾਸੇ, 10 ਕੁ ਮਾਵਾਂ ਇਹੋ ਜਿਹੀਆਂ ਮਾਂ ਜਿਨ੍ਹਾਂ ਦੇ ਸਵਾਲਾਂ ਦੇ ਜਵਾਬ ਨਹੀਂ ਦਿੱਤੇ ਜਾਂਦੇ। ਮੈਂ ਉਹਨਾਂ ਮਾਵਾਂ ਤੋਂ ਕਈ ਵਾਰੀ ਤਾਂ ਅੱਖ ਬਚਾਉਣਾ, ਫਿਰ ਕਈ ਵਾਰੀ ਮੈਂ ਉਹਨਾਂ ਤੋਂ ਪਰੇ ਦੀ ਨਿਕਲਣ ਦੀ ਕੋਸ਼ਿਸ਼ ਕਰਦਾ ਵੀ ਮੈਂ ਕੀ ਕਹਾਂ, ਕਿਉਂਕਿ
ਤੁਸੀਂ ਨਾ ਬਚਾਇਆ ਕਰੋ ਅੱਖ। ਬਦੋ ਬਦੀ ਤੇਰੇ ਗਲ ਤੁਹਾਡੇ ਗਲ ਪੈ ਜਾਈਦਾ ਆ।
ਇਹ ਮਾਵਾਂ ਮੈਨੂੰ ਦੇਖ ਕੇ ਆਪਾਂ ਕਹਿ ਦਿੰਦੇ ਆ ਵੀ ਸਾਨੂੰ ਦੁੱਖ ਬਹੁਤ ਆ ਜ਼ਿੰਦਗੀ 'ਚ, ਕੋਈ ਛੋਟੀ ਜਿਹੀ ਸਮੱਸਿਆ ਹੁੰਦੀ ਆ ਅਸੀਂ ਰੋਣ ਲੱਗ ਜਾਂਦੇ ਆ ਭਰਾਵੋ, ਰੱਬ ਨੂੰ ਵੀ ਦੋਸ਼ੀ ਠਹਿਰਾ ਦਿੰਦੇ ਆ। ਪਰ ਇਹਨਾਂ ਮਾਵਾਂ ਦੇ ਦੁੱਖ ਦੇਖੋ। ਵਿਆਹੀ ਨੂੰ ਕੁਝ ਸਾਲ ਹੀ ਹੋਏ ਸੀ ਹਜੇ, ਭੋਰਾ ਛੋਟੀ ਜਿਹੀ ਬੱਚੀ ਸੀ ਗੋਦੀ, ਸਿਰ ਦਾ ਸਾਈਂ ਤੁਰ ਗਿਆ। ਕੱਲੀ ਨੇ ਘਾਹ ਖੋਦ ਖੋਦ ਕੇ ਧੀ ਪਾਲੀ, ਪੜ੍ਹਾਈ BA BEd double MA ਕਰਾਈ, ਟੀਚਰ ਲੱਗ ਗਈ।
ਕਿਉਂ 5 ਸਾਲਾਂ ਦੀ ਸੀਗੀ ਸਾਰੀ। ਬੜੀ ਹੁਸ਼ਿਆਰ ਸੀ।
ਇੰਨੀ ਸਾਊ ਭੈਣ ਉਹ, ਇੰਨੀ ਜ਼ਿਆਦਾ ਚੰਗੀ, ਇੰਨੀ ਸਾਊ, ਆਪਦੀ ਮਾਂ ਨੂੰ ਛੱਡ ਕੇ ਨਹੀਂ ਜਾਣਾ ਚਾਹੁੰਦੀ ਸੀ, ਵਿਆਹ ਤੱਕ ਨਹੀਂ ਕਰਾਇਆ। ਬਾਹਰ ਜਾਣ ਦਾ ਮੌਕਾ ਮਿਲਦਾ ਸੀ, ਬਾਹਰ ਵੀ ਨਹੀਂ ਗਈ। ਪਤਾ ਨਹੀਂ ਭਾਣਾ ਰੱਬ ਦਾ ਕੀ, ਜਾਂ ਬਲੱਡ 'ਚ ਸੀ ਉਹਨੂੰ ਪ੍ਰੋਬਲਮ, ਜਾਂ ਇਹਨਾਂ ਵੱਲੋਂ ਜਾਂ ਉੱਧਰੋਂ, ਰੱਬ ਜਾਣਦਾ। ਚੁੱਪ ਹੀ ਹੋ ਗਈ, ਫਿਰ ਡਿਪਰੈਸ਼ਨ ਚਲੇ ਗਈ, ਇੰਨਾ ਡਿਪਰੈਸ਼ਨ 'ਚ ਰਹਿਣ ਲੱਗ ਗਈ। ਨਾਲ ਨਿਊਰੋਲੋਜੀ ਦੀ ਪ੍ਰੋਬਲਮ ਆ ਗਈ, ਨਸਾਂ ਦਿਮਾਗ ਦੀਆਂ ਜਿਹੜੀਆਂ ਸੁੰਗੜਨ ਲੱਗ ਗਈਆਂ ਸੀ। ਇੱਥੇ ਲੈ ਕੇ ਆਏ, ਇੱਥੇ ਇਲਾਜ ਚੱਲਿਆ, ਪਰ ਬਾਬਾ ਜੀ ਨੂੰ ਕੁਛ ਹੋਰ ਹੀ ਮਨਜ਼ੂਰ ਸੀਗਾ।
ਬੜਾ ਭਰੋਸਾ ਸੀ ਤੁਹਾਡੇ ਤੇ ਉਹਦਾ।
ਮਾਂ ਬਹੁਤ ਭਰੋਸੇ ਨਾਲ ਆਈ, ਬਹੁਤ ਮੇਰੀਆਂ ਮਿੰਨਤਾਂ ਕਰ, ਬਹੁਤ ਮਾਂ ਕਹਿੰਦੀ ਪੁੱਤ ਮੇਰੀ ਧੀ ਠੀਕ ਕਰ ਦੇ, ਮੇਰੀ ਇੱਕੋ ਹੀ ਧੀ ਹੈ, ਮੇਰੀ ਠੀਕ ਕਰ ਦੇ। ਪਰ ਜਿੱਦਣ ਅਚਾਨਕ ਉਹ ਭੈਣ ਤੁਰ ਗਈ ਨਾ, ਉਸ ਦਿਨ ਵੀ ਮਾਂ ਤੋਂ ਮੈਂ ਲੁਕਦਾ ਫਿਰਦਾ ਸੀ। ਉਸ ਦਿਨ ਵੀ ਮਾਂ ਦੇ ਮੈਂ ਸਵਾਲਾਂ ਦੇ ਜਵਾਬ ਨਹੀਂ ਸੀ ਦੇ ਪਾ ਰਿਹਾ। ਜਦੋਂ ਇਹ ਮੈਨੂੰ ਪੁੱਛਦੀ ਸੀ ਨਾ, ਮੈਨੂੰ ਇਹ ਕਹਿੰਦੀ ਸੀ ਮੇਰੀ ਧੀ ਕਿੱਥੇ ਆ, ਫਿਰ ਪਿੰਡੋਂ ਭੈਣ ਹੁਣੀ ਆਏ ਜਿਹੜੇ ਛੱਡ ਕੇ ਗਏ ਸੀਗੇ। ਫਿਰ ਮਾਤਾ ਨੂੰ ਉੱਥੇ ਪਿੰਡ ਲੈ ਗਏ, ਉੱਥੇ ਧੀ ਦਾ ਸੰਸਕਾਰ ਕੀਤਾ। ਮੈਂ ਕਿਹਾ ਸੀ ਮਾਤਾ ਮੈਂ ਆਊਂਗਾ ਭੋਗ ਤੇ, ਵੀ ਨਹੀਂ ਜਾ ਹੋਇਆ ਮੇਰੇ ਤੋਂ, ਪਿੱਛੇ ਪਰਿਵਾਰ ਐਡਾ ਵੱਡਾ। ਮਾਤਾ ਨੂੰ ਕਿਹਾ ਸੀ ਵੀ ਤੈਨੂੰ ਲੈ ਜਾਂਗੇ ਆ ਕੇ, ਲੈਣ ਵੀ ਨਹੀਂ ਜਾ ਹੋਇਆ, ਕਿਉਂਕਿ ਮੈਂ ਮਾਂ ਤੋਂ ਭੱਜਦਾ ਸੀਗਾ। ਮੈਂ ਮਾਂ ਨਾਲ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਸੀ ਕਰ ਪਾ ਰਿਹਾ। ਸੱਚੀ ਇਹ ਮੈਂ ਆਪਣੇ ਦਿਲ ਦੀ ਦੱਸਦਾ, ਮੈਨੂੰ ਐਂ ਲੱਗਦਾ ਸੀ ਵੀ ਮੈਂ ਇਹਨੂੰ ਕੀ ਕਹਾਂ। ਫਿਰ ਮਾਂ ਢਿੱਲੀ ਹੋ ਗਈ ਬਹੁਤ ਜ਼ਿਆਦਾ ਦੁਬਾਰਾ, ਇਹ ਵੀ ਅਪਸੈਟ ਹੋ ਗਈ, ਦਿਖਣੋਂ ਹਟ ਚੱਲਿਆ। ਫਿਰ ਭੈਣ ਹੁਣੀ ਇੱਥੇ ਲੈ ਕੇ ਆਏ ਮਾਤਾ ਨੂੰ ਸਾਡੇ ਕੋਲੇ, ਤੇ ਮਾਤਾ ਨੂੰ ਅਸੀਂ ਇੱਥੇ ਦਾਖਲ ਕਰ ਲਿਆ, ਕਿਉਂਕਿ ਹੁਣ ਪਿੱਛੇ ਕੋਈ ਹੈ ਹੀ ਨਹੀਂ ਸੀ। ਕਹਿਣ ਨੂੰ ਤਾਂ ਭੈਣ ਭਰਾ ਵੀ ਹੈਗੇ ਆ, ਭਾਣਜੀਆਂ ਭਾਣਜੇ, ਭਤੀਜੇ ਭਤੀਜੀਆਂ ਸਭ ਨੇ, ਪਰ ਭਰਾਵੋ ਇਸ ਮਾਂ ਨੂੰ ਚਾਹੀਦਾ ਸਮਾਂ, ਮਾਂ ਨੂੰ ਚਾਹੀਦਾ ਉਹ ਪਿਆਰ ਜਿਹੜਾ ਹਰਜੀਤ ਦਿੰਦੀ ਸੀ, ਮਾਂ ਨੂੰ ਚਾਹੀਦਾ ਉਹ ਆਪਣਾਪਣ। ਤੇ ਅੱਜ ਕੱਲ੍ਹ ਸਮਾਂ ਹੈ ਨਹੀਂ ਕਿਸੇ, ਜੇ ਸਮਾਂ ਹੋਊ ਤਾਂ ਹੀ ਆਪਣਾਪਣ ਦੇਣਗੇ।
ਵੀਰ ਜੀ, ਮੈਨੂੰ ਮਾਰ ਹੀ ਦਿਓ ਤਾਂ ਕੁਛ ਦੇ ਕੇ ਹੈ।
ਐ ਨਾ ਕਿਹਾ ਕਰ ਮਾਂ, ਐ ਨਾ ਕਿਹਾ ਕਰ ਮਾਂ, ਐ ਕਹਿ ਕੇ ਤੂੰ ਮੇਰੇ, ਐ ਕਹਿ ਕੇ ਮਾਂ ਤੂੰ
ਨਹੀਂ, ਮੈਨੂੰ ਮਾਰ ਦੇ। ਮੈਂ ਨਾ ਇੱਕ ਵਾਰੀ ਮਰਨਾ ਚਾਹੁੰਦੀ, ਜਦ ਮੇਰੀ ਧੀ ਮਰ ਗਈ ਤੇ ਮੈਂ ਮਰਨਾ ਚਾਹੁੰਦੀ ਹਾਂ।
ਦਿਨ ਕੱਢ ਲੈਂਦੀ ਆ ਮਾਂ। ਆਹੀ ਸ਼ਬਦ ਮਾਂ ਉਦਣ ਬੋਲਦੀ ਸੀ ਜਿੱਦਣ ਉਹ ਗਈ ਹੈ ਨਾ ਇੱਥੋਂ ਇਹਦੀ ਧੀ, ਕਹਿੰਦੀ ਸੀ ਮੈਨੂੰ ਮਾਰ ਦੇ ਬਸ, ਮੈਂ ਜਿਉਂਦੀ ਕਾਹਤੋਂ, ਮੈਨੂੰ ਮਾਰ ਦੇ।
ਮੈਨੂੰ ਰੱਬ ਕੋਲ ਕਰ ਦਿਓ ਕਿਸੇ ਤਰ੍ਹਾਂ, ਮੈਂ ਔਖੀ ਬਹੁਤ ਆ ਹੁਣ ਵੀ।
ਪਰ ਜਿੰਨੇ ਪਰ ਮਾਂ ਐ ਨਾ ਕਹਿ, ਰੱਬ ਦਾ ਹੀ ਭਾਣਾ ਨਾ ਮਾਂ, ਇਹ ਵੀ ਰੱਬ ਦਾ ਹੀ ਭਾਣਾ ਮਾਂ।
ਫਿਰ ਮੈਂ ਤਾਂ ਪੰਜਵੇਂ ਪਾਤਸ਼ਾਹ ਨੂੰ, ਦਸਵੇਂ ਪਾਤਸ਼ਾਹ ਨੂੰ ਚੇਤੇ ਕਰਕੇ ਮੈਂ ਕਿਹਾ ਦਸਵੇਂ ਪਾਤਸ਼ਾਹ ਨੇ ਦਰਖਤਾਂ ਦੇ ਪੱਤੇ ਖਾ ਕੇ ਗੁਜ਼ਾਰਾ ਕੀਤਾ ਸੀ।
ਫੇਰ ਮਾਂ ਉਹਨੇ ਆਪਦੇ ਚਾਰ ਪੁੱਤ ਵਾਰੇ, ਪਿਓ ਵਾਰਿਆ, ਮਾਂ ਵਾਰੀ, ਸਾਰਾ ਸਰਬੰਸ ਵਾਰਤਾ ਮਾਂ ਉਹਨੇ ਆਪਣੇ।
ਹਾਂਜੀ, ਇਹ ਏਦਾਂ ਪਤੀਲੇ ਦੇ ਵਿੱਚ
ਪੰਜਵੇਂ ਪਾਤਸ਼ਾਹ ਜੀ ਨੇ ਦੇਖੋ ਕਿੱਡੀ ਕੁਰਬਾਨੀ,
ਏਦਾਂ ਦਸਵੇਂ ਪਾਤਸ਼ਾਹ ਦੀ ਮਾਂ ਜਿਹੜੀ ਤ੍ਰਿਪਤਾ ਸੀ ਨਾ, ਉਹ ਏਦਾਂ ਪਤੀਲੇ 'ਚ ਉਬਾਲਦੀ ਸੀ ਪੁੱਤਾਂ ਲਈ ਛਿੱਲਾਂ, ਦਰਖਤਾਂ ਦੀਆਂ ਛਿੱਲਾਂ ਖਾ ਲਈਆਂ ਉਹਨਾਂ ਦੇ ਸਿੰਘਾਂ ਨੇ, ਤੇ ਉਹ ਪੁੱਤਾਂ ਲਈ ਛਿੱਲਾਂ ਉਬਾਲਦੀ ਸੀ।
ਨੌਵੇਂ ਗੁਰੂ ਨੇ ਸੀਸ ਦੇਤਾ ਮਾਂ।
ਕਹਿੰਦੀ ਨਿੱਕੇ ਆ, ਉਹਨਾਂ ਕੋਲ ਖਾ ਨਹੀਂ ਹੋਣੀਆਂ, ਉਹਦਾ ਜਰਾ ਕੁ ਨਰਮ ਕਰਕੇ ਤੇ ਦੇ ਦਿੰਦੀ ਆ। ਜਦੋਂ ਸਿੰਘ ਕਹਿੰਦੇ ਆਪ ਤਾਂ ਮਾਂ ਪਤਾ ਨਹੀਂ ਕੀ ਰਿੰਨ ਰਿੰਨ ਖਾਂਦੀ ਹੈ ਤ੍ਰਿਪਤਾ, ਉਹਨੇ ਟੱਕਰ ਚੱਕ ਕੇ ਦਿਖਾਇਆ ਤੇ ਉਹ ਦਰਖਤਾਂ ਦੀਆਂ ਛਿੱਲਾਂ ਸੀਗੀਆਂ। ਕੀ ਕਰਾਂ ਮੈਂ, ਤਾਂ ਕਰਕੇ ਗੁਜ਼ਾਰਾ ਕਰਦੀ ਹਾਂ।
ਫਿਰ ਮਾਂ ਬਸ ਬਸ ਬਸ, ਫਿਰ ਮਾਂ ਆਪਾਂ ਉਹਨਾਂ ਵੱਲ ਦੇਖ ਕੇ ਗੁਜ਼ਾਰਾ ਕਰਨਾ ਮਾਂ। ਮਾਂ ਸਾਨੂੰ ਵੀ ਬਾਬਾ ਜੀ ਨੇ ਤੇਰੀ ਡਿਊਟੀ ਲਾਈ ਹੈ ਨਾ, ਤਾਂ ਹੀ ਤੈਨੂੰ ਇਸ ਘਰ 'ਚ ਭੇਜਿਆ ਨਾ ਮਾਂ।
ਹਾਂ।
ਫਿਰ ਤੂੰ ਹੁਣ ਭਰੋਸਾ ਰੱਖ ਉਹਦੇ ਤੇ। ਇੰਨਾ ਪਾਣੀ ਵਗਦਾ ਫਿਰ ਨਿਗਾਹ ਚਲੀ ਜਾਊਗੀ, ਜਾਂ ਮੈਂ ਜਿਹੜੀ ਮਾੜਾ ਮੋਟਾ ਧੁੰਦਲਾ ਦੀਂਦਾ ਉਹ ਵੀ ਦਿਖਣੋਂ ਹਟ ਜੂ ਮਾਂ।
ਹੁਣ ਹੋਰ ਨਹੀਂ ਕੋਈ ਸ਼ੀਸ਼ੇ ਪੈ ਸਕਦੇ?
ਹੋਰ ਮਾਂ, ਡਾਕਟਰਾਂ ਨੇ ਆਪਰੇਸ਼ਨ ਕਰਤੇ ਦੋਨੇ ਅੱਖਾਂ ਦੇ, ਦੁਬਾਰਾ ਨਹੀਂ ਨਾ ਹੋ ਸਕਦੇ ਹੁੰਦੇ ਆਪਰੇਸ਼ਨ। ਡਾਕਟਰ ਨਾਲ ਮੈਂ ਗੱਲ ਕੀਤੀ ਸੀਗੀ, ਉਹ ਕਹਿੰਦੇ ਨਵੇਂ, ਜੇ ਮੰਨ ਲਓ ਤੂੰ ਰੋਈ ਜਾਏਂਗੀ, ਰੋਈ ਜਾਏਂਗੀ, ਜੇ ਨਵੇਂ ਸ਼ੀਸ਼ੇ ਪਾ ਵੀ ਦਿੱਤੇ ਉਹ ਵੀ ਨਿਕਲ ਜਾਣੇ। ਇਹ ਤਾਂ ਬਸ ਇਹੀ ਠੀਕ ਹੋ ਜਾਣਗੀਆਂ ਜਮਾਂ, ਵੀ ਜੇ ਤੂੰ ਰੋਣਾ ਬੰਦ ਕਰ ਦੇ।
ਅੱਛਾ ਜੀ।
ਰੋਣਾ ਬੰਦ ਕਰ ਦੇ, ਰੋਇਆ ਨਾ ਕਰ, ਅੱਖਾਂ 'ਚ ਹੰਝੂ ਨਾ ਲਿਆ ਕਰ ਇੰਨੇ ਜ਼ਿਆਦਾ।
ਕੀ ਕਰਾਂ, ਕਾਲਜਾ ਹੀ ਏਦਾਂ ਦਾ ਹੋ ਗਿਆ ਆ।
ਓਹੋ, ਮਾਂ ਨਾ।
ਚੁੱਪ ਨਹੀਂ ਹੁੰਦਾ।
ਬਸ ਹੁਣ ਬੋਲਣਾ ਨਹੀਂ, ਰੋਣਾ ਨਹੀਂ ਹੁਣ, ਠੀਕ ਆ? ਕਰਿਓ ਜੀ ਇਹਨਾਂ ਸਾਡੀਆਂ ਮਾਵਾਂ ਵਾਸਤੇ ਅਰਦਾਸਾਂ ਕਰਿਓ, ਦੁਆਵਾਂ ਕਰਿਓ। ਬਸ ਇੰਨਾ ਕੁ ਮੰਗਦੇ, ਹੋਰ ਕੁਛ ਨਹੀਂ ਮੰਗਦੇ, ਵੀ ਇਹ ਬਸ ਜਿੰਨਾ ਕੁ waheguru ਨੇ ਇਹਨਾਂ ਨੂੰ ਸਮਾਂ ਦਿੱਤਾ, ਚੰਗਾ ਬੀਤ ਹੋਵੇ। ਵਾਹਿਗੁਰੂ ਜੀ ਕਾ ਖਾਲਸਾ।